ਬਣਾਉਣੇ
ਲੋਕੀ ਚੁੱਲ੍ਹੇ ਚਾੜਦੇ ਆਉਂਦੀ ਮੈਂ ਉਧਰ ਪਸ਼ੂਆਂ ਵਾਲੇ ਚਾੜ ਦੇਣੀ ਆ ਮੈਂ ਸਵਾਗਤ ਉਧਰ
ਤੂੰ ਚਾੜ ਕੇ ਦੇਖੀ ਤਾਂ
ਦੇਖੀ ਤਾਂ ਹੱਥ ਲਾ ਕੇ ਦੇਖੋ ਮੈਂ ਹਾਏ ਹਾਏ
ਕਰਦਾ ਪਿੱਛੇ ਜਾ
ਓਏ ਓਏ
ਨਾਇਕ ਨਹੀਂ ਖਲਨਾਇਕ ਹੂੰ ਮੈਂ ਦੇਖ ਮੇਰੀ ਘਰ ਵਾਲੀ ਦਾ ਓਏ ਬੇਬੇ ਬੈ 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 ਹਰ ਹਰ
ਘਰ ਵਾਲੀ ਦਾ ਟੈਚੀ ਪਹਿਲੇ ਹੀ ਲੈ ਆਇਆ ਵੇ ਅਜੇ ਬੋਟੀ ਦਾ ਲਿਆ
ਵੇ ਬੋਟੀ ਤਾਂ ਆ ਲੈਣ ਦੇ
ਬੋਟੀ ਨਹੀਂ ਤੁਸੀਂ ਪਰੇ ਹੋ ਜਾਓ ਸਾਰੇ ਜਣੇ ਦੂਰ ਤੋਂ
ਹਾਂ ਹਾਂ ਹਾਂ
ਇਹ ਕਿਤੇ ਇਹਨੂੰ ਟੂਣਾ ਟਾਪੂ ਹੋ ਜਾਊ
ਹਾਂ
ਤੇਰੇ ਜਿੱਦਾਂ ਦੇ ਹੱਥ ਆ ਕੋਲੇ ਹੀ ਗੰਦੀ ਕਰ ਦੇਣੀ ਆ ਪਰੇ ਰਹਿ 20 ਫੁੱਟ ਤੇ ਮੇਰੀ ਗੱਲ ਸੁਣ ਲਓ
ਹਰਾਮ ਦਾ
ਇਹ ਕਹਿ ਵੇ ਕਾਲਾ ਹਟਕਾ ਕਹਿ ਨਹੀਂ
ਹਾਂ
ਓਏ ਇਹ ਆ ਮਾਰਦਾ ਗੋਲਾ ਇਹਦੇ ਏਦਾਂ ਦਾ ਟੈਚੀ ਸਾਲੇ ਰੰਗ ਤੇ ਇਹਦੇ ਨੇੜੇ ਨਹੀਂ ਹੋਣਾ ਟੈਚੀ ਗੰਦਾ ਹੁੰਦਾ ਫਿਰ ਚੁੱਪ ਕਰ ਜਾ ਮੇਰੀ ਗੱਲ ਸੁਣ ਲਾ।
ਜਾਣਾ ਹਾਂ ਮੈਂ ਇਹਨੂੰ ਕੀੜੀਆਂ ਲੱਗਣ ਲੱਗੀਆਂ
ਇਹ ਇਹ ਬਹਿ ਜਾਓ ਸਟੂਲ ਲੈ ਲਓ ਲੈ ਨੀ ਕੇ ਕੋਲ ਦੀ ਵੀ ਨਹੀਂ ਲੰਘਣਾ ਇਹਦੇ ਸੈਂਸਰ ਲਾ ਜੋਲਡਨ ਮੈਨੂੰ ਇਹਦਾ ਰੰਗ ਦੱਸੋ
ਖੋਲ ਕੇ ਦੇਖਾਂ ਮੈਂ ਇਹ ਚ ਕੀ ਆ
ਨਹੀਂ ਨਹੀਂ
ਰੰਗ ਬਹੁਤ ਸੋਹਣਾ ਆ ਜੋ ਸਾਡੀ
ਇਹ ਕੜੀ ਚ ਡਿੱਗਿਆ ਸੀ
ਨਹੀਂ ਮਾਸੀ ਇਹ ਰੰਗ ਕਿਹੜਾ ਆ ਮੈਨੂੰ ਇਹ ਦੱਸ ਪਹਿਲਾਂ ਕਿਹੜਾ ਰੰਗ ਆ ਮਾਸੀ ਇਹ ਜੈਲੋ
ਨੂੰਹ ਦਾ ਪਸੰਦ ਆ ਇਹ ਸਾਡੀ ਇਹ ਇਹ ਹੈਗਾ ਜੈਲੋ
ਹਾਂ ਠੀਕ ਆ
ਓ ਮਾਸੀ ਜੈਲੋ ਪਰ ਇਹ ਰੰਗ ਹੋਰ
ਨਹੀਂ ਮੈਂ
ਇਹ ਸਾਡੀ ਬੌਟੀ ਦੇ
ਚਾਹੀਦਾ
ਇਹ ਇਹਦੇ ਏਦਾਂ ਬੋਟੀ ਉੱਤੇ ਚੜ ਜਾਣ ਚੱਲੀ ਸੀ ਨਾ ਬੋਟੀ ਤੇ ਚੜਨ ਲੱਗੀ ਸੀ ਨਾ ਚੜਨ ਹੈਨਾ ਸਾਈਡ ਦਾ ਇੰਨੀ ਕਿਹਾ ਉਹ ਜੇ ਪੈ ਪੈਰ ਪੂਰ ਮੈਂ ਤੇ ਤਾਂ ਫੇਰ ਉਹ ਟਾਇਰ ਉਹਦਾ ਪੈਰ ਆ ਠੀਕ ਹੈ ਉਹਦਾ ਪੈਰ ਆ ਸਾਈਡ ਹੋ ਜਾ ਪੈਰ ਤੋਂ ਫੇਰ ਫੇਰ ਸਾਲ ਨਾ ਰਹਿ ਅੱਖਾਂ ਭੰਨਣੀਆਂ ਉਹਦੀਆਂ ਬਸ
ਨਹੀਂ ਮਾਸੀ ਰੰਗ ਜੈਲੋ ਨਹੀਂ ਹੋਰ
ਇਹ ਇਹ ਉਹਦੇ ਪਸੰਦ ਆ ਟੈਚੀ ਰਾ ਕਲਰ
ਓਏ ਯਾਰ ਪਸੰਦ ਦੀ ਕੀ ਗੱਲ ਤੁਹਾਡੇ
ਵੱਖਰੇ ਰੰਗ ਦਾ ਮਾਸੀ ਇਦਾਂ
ਹਾਂ ਵੱਖਰੇ ਦਾ ਨਹੀਂ
ਬੁਰਾ ਪ੍ਰਭਾਵ ਪਾਉਂਦਾ
ਇਦਾਂ ਤਾਂ
ਉਹਦੇ ਪਸੰਦ
ਆ ਜਾਓ ਇਹ ਪਲੱਸ 18 ਵਾਲਿਆਂ ਦਾ ਆ ਤੁਹਾਡੇ ਬੁਰਾ ਪ੍ਰਭਾਵ ਬਹੁਤ ਸਾਈਡ ਦੇ ਹੋ ਜਾਓ
ਹੈ ਨਹੀਂ ਸੀ ਅੱਗੇ ਦੇਖਿਆ ਵੀ ਨਹੀਂ ਅਸੀਂ ਕਦੀ ਕਿਤੇ
ਇਹ ਸਾਡੀ ਵਹੁਟੀ ਦੇ ਪਸੰਦ ਆ ਇਹ ਟੈਚੀ ਅੱਛਾ
ਇਹ ਠੀਕ ਹੈ ਤੇ ਹੁਣ ਇੱਥੇ ਹੀ ਰੱਖਣਾ ਇਹ
ਆਹੋ ਆ ਹੈਗਾ ਲੋਕ ਲਾਉਣ ਨੂੰ ਹੈ
ਓਏ ਇੱਧਰ ਦੁੱਧ ਦੀ ਪਈ ਆ ਇੱਧਰ ਸਾਨੂੰ ਸਾਡਾ ਟੇਚੀ ਆਇਆ ਘਰ ਵਾਲੀ ਦਾ ਤੂੰ ਇੱਥੇ ਕਿੱਥੇ ਸਾਈਡ ਹੋ ਜਾ
ਮਾਸੀ ਰੱਖਣਾ ਕਿੱਥੇ ਆ ਇਹ
ਰੱਖਣਾ ਚਵਾਰੇ ਚ
ਫੇਰ ਤਾਂ ਇੱਕ ਬੰਦਾ ਦੀ ਰਾਖੀ ਨੂੰ ਵੀ ਚਾਹੀਦਾ
ਅਸੀਂ ਲੋਕ
ਮੈਨੂੰ
ਮੈਂ ਆ ਪੀਲੀ ਲੀਕ ਕਾਤੇ ਹਾਲ ਚਿੱਟੀ ਮਾਰਤੀ ਮੈਨੂੰ ਇਹ ਦੱਸ ਹਰਾਮ
ਲਾ ਦੇਣਾ ਆ ਪਾਰ ਦਿੱਤੀ ਹੈ ਰਾਮ ਇਹ ਕੀ- ਸਾਰੇ ਕੀੜੀਆਂ ਚੜਨ ਲੱਗੀਆਂ
ਪਿੱਛੇ ਪਿੱਛੇ ਤੂੰ ਕੀੜੀ ਤੋਂ ਭੈੜੀ ਹੈ ਪਿੱਛੇ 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 ਪਿੱਛੇ
ਜਾਦਿਆ ਲੱਖ ਵਾਲੀ ਕਾ ਭਾਈ ਆ
ਨਾ ਕੀੜੀਆਂ ਚੜਨ ਲੱਗੀਆਂ ਹਰਾਮ ਦਿਆ
ਤੈਂ ਅੰਨੀ ਕਰਨੀ ਆ ਉਹ ਜਿੱਦਾਂ ਦਾ ਸੂਟ ਪਾਇਆ ਸ਼ੀਸ਼ੇ ਹੀ ਸ਼ੀਸ਼ੇ
ਹਾਂ ਹੁਣ ਟੇਚੀ ਆ ਗਿਆ ਤਾਂ ਭੁੱਲ ਗਿਆ ਚਾਰ ਚੈਨੀਆਂ ਉਹਨੇ ਗਹਿਣੇ ਰੱਖਤੀਆਂ ਤੇਰੇ ਵਿਆਹ ਨੂੰ ਹੁਣ ਤੂੰ ਟੇਚੀ ਆ ਗਿਆ ਤੇ ਮਾਸੀ ਭੁੱਲ ਗਿਆ
ਆ ਭੁੱਲ ਗਿਆ
ਹੁਣ ਬਾਟੀ ਦਾ ਟੈਚੀ ਆ ਗਿਆ
ਮਾਸੀ ਮੇਰੀ ਗੱਲ ਸੁਣ ਲਾ ਜੇ ਚੈਨੀ ਨਾ ਛੜਾ ਹੋਈ ਆ ਤੇਰੀਆਂ ਬਾਲੀਆਂ ਵੀ ਪਕਾਉਣੀਆਂ
ਲਓ
ਵਾਲੀਆਂ ਨਵੇਂ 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 ਝੁਮਕੇ ਲਿਆਈ ਪਾ ਕੇ
ਆ ਬਈ ਹੈਰਾਨ ਹੋ ਇਹਦੇ ਵਿੱਚ ਸਾਲਾ ਐਸਾ ਪੀਲੇ ਪੀਲੇ ਪੀਲਾ ਲੱਡੂਆਂ ਦਾ ਡੱਬਾ ਹੁੰਦਾ ਸਾਲਾ ਟੇਚੀ ਪਹਿਲੀ ਵਾਰੀ
ਮੈਂ ਤਾਂ ਮਰ ਕੇ ਬਿੰਗਾ ਹੋ ਗਿਆ ਜਾਣਾ ਆ
ਓਏ ਓ ਬਾਪੀ ਲੋਕਾਂ ਦਾ
ਦੇਖਿਆ
ਸਗਣਾ ਦਾ ਰੰਗ ਹੈ ਇਹ ਵੀ
ਸੁਣਿਆ ਸੀ ਬਈ ਲੱਡੂ ਖਾ ਕੇ ਕੀ ਹੋ ਜਾਂਦਾ ਲੱਡੂ ਖਾਇਆ ਉਹ ਵੀ ਪਛਤਾਇਆ ਨਾ ਖਾ ਹੁਣ ਪੀਲਾ ਟੈਚੀ ਦੇਖ ਕੇ ਤੂੰ ਸੋਚੀ ਜਾ ਪਛਤਾਈ ਜਾ ਵੀ ਕੀ ਹੋਊ ਇਹ ਚ
ਤੇ ਆ ਝਰੀਟ ਤੈ ਮਾਰੀ
ਕਾਜੇ ਡਿਜ਼ਾਈਨ ਆ।
ਓ ਭਰਾਵਾ ਮੇਲਾ ਮੋਟੀ ਦਾ
ਡਿਜ਼ਾਈਨ ਇਹ ਝਰੀੜ ਕਿੱਡੀ
ਨਹੀਂ ਡਿਜ਼ਾਈਨ ਆ ਇਹ
ਟੈਚੀ ਚੱਕ ਲਿਆ ਏ
ਬੇਬੇ ਟੇਚੀ ਘਰ ਵਾਲੀ ਦਾ।
ਬੋਲਦਾ ਬਹੁਤ
ਇਹਦੀ ਬੋਟੀ ਦਾ ਟੈਚੀ ਆ ਕੱਲ ਭੇਜਤਾ ਉਹਨਾਂ ਨੇ ਨਾਲ ਹੀ ਉਹਨੂੰ ਲੈ ਕੇ ਬੈਠਾ ਆ ਖਰੇ ਕੀ ਕਰਦਾ
ਇੱਕ ਤੇ ਇੱਕ ਬੰਦਾ ਬੀਬੀ ਨੂੰ ਗੱਲ ਦੱਸਣ ਨੂੰ ਰੱਖਣਾ ਪੈਣਾ ਸਾਰੇ ਵਿਆਹ ਦੇ ਵਿੱਚ। ਉਹ ਮਾਮੀ ਆਈ ਉਧਰੋਂ ਉੱਠ ਕੇ। ਕੌਫੀ ਦਾ ਕੱਪ ਨਾਲੇ ਲਿਆਈ ਵੇ ਤੇਰੀ ਸਾਲਾ ਇੱਥੇ ਜਾਦੂ ਚੱਲਣ ਲੱਗਾ ਆ ਹੈ
ਉਹ ਹੱਥ 'ਚ ਹੁੰਦਾ ਹੀ ਕੁਛ ਜਦੋਂ ਮਰਜ਼ੀ ਦੇਖ ਲਾ।
ਇਹ ਨਹੀਂ ਖਾਂਦੇ ਪੀਂਦੇ ਥੱਕਦੇ ਆ ਨਾ।
ਬਈ ਇਹ ਨੀ ਬਈ ਜਾਦੀ ਮਾਮੀ ਆਈ ਜੂੰ ਗੇੜੇ ਤੇ ਗੇੜਾ ਜੂੰ ਗੇੜੇ ਤੇ ਗੇੜਾ।
ਪਤਾ ਨੀ ਕਿਹੜਾ ਸਿਸਟਮ ਹੈ ਅੰਦਰ ਇਹਨਾਂ ਦੇ
ਇਹਨੂੰ ਪਚਾ ਵੀ ਲੈ ਅੰਨ ਨੂੰ ਕਿਤੇ। ਸਾਲਾ ਮੰਜੇ ਦਾ ਦੋਣਾ ਹੀ ਤੋੜਦਾ ਆ ਖਾ ਖਾ ਕੇ। ਉੱਥੇ ਭਾਰ ਵਧੀ ਜਾਂਦਾ ਆ।
ਨਹੀਂ ਹੁਣ ਤੁਸੀਂ ਮਾਸੀ ਬਣ ਜਾ। ਕਰਦੇ ਕੀ ਆ ਦੱਸੋ ਪਹਿਲਾਂ।
ਸੋਹਣਾ ਮੈਨੂੰ ਤਾਂ ਸੋਹਣਾ ਬਹੁਤ ਲੱਗਦਾ ਆ।
ਓਏ ਸਾਲਾ ਆ ਇਹ ਦੇਖ ਵਾ ਤੇਰੀ ਉਂਗਲ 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 ਤੋਂ ਲਾ।
ਸੋਹਣਾ ਆ ਟੈਚੀ ਉਹਦੇ ਕੋਲ ਗੱਡੀ ਵੀ ਬਾਹਰ ਇਦਾਂ ਦੀ ਆ।
ਉਂਗਲ ਤੋਂ ਲਾ ਟੇਚੀ ਓਏ। ਇੱਥੇ ਕਿ ਲੱਗੀ ਸੀ ਮਾੜੀ ਜਿਹੀ ਕੱਪੜੀ ਜੇ ਲਿਆਈ। ਕੱਪੜੀ ਲਈ ਇੱਥੇ ਮੜਾ
ਨਹੀਂ ਇੱਕ ਮਿੰਟ। ਉਹ ਜਿਹੜਾ ਸੈੱਟ ਪਾਇਆ ਹੈ ਮਾਸੀ ਨੇ ਤੇਰੀ ਵਹੁਟੀ ਨੂੰ ਹੱਥ ਇਹਦੇ ਲੱਗੇ ਆ।
ਉਹ ਚੈਨੀ ਤੇਰੀ ਵੀ ਲੱਗੀ ਆ ਨਾਲ ਉਹਦੇ ਸੁਨਿਆਰੇ ਦੇ।
ਆ
ਲੱਗੀ ਇਹਦੀ ਨਹੀਂ
ਇਹ ਧੋਤਾ ਮੁੜ ਕੇ।
ਬੜਾ ਆ ਕੜਾ ਪਾ ਕੇ ਗਿਆ ਸਵੇਰੇ ਮੈਨੂੰ ਕਹਿੰਦਾ ਇਹ ਗਹਿਣੇ ਰੱਖੇ ਆ, ਮੈਂ ਜੁੱਤੀ ਮਾਰੂ।
ਹੈ ਰਾਮ ਦਾ
ਇਹ ਪੈਲਸ ਦੇ ਤਾਂ ਸਾਲੇ ਇੱਥੇ ਪੂਰੇ ਹੋਣੇ ਆ। ਮਗਰੋਂ ਸੋਨਾ ਹੀ ਵਿਕਦਾ ਹੁੰਦਾ ਫਲਾਣੇ ਦੇ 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 ਦੋ
ਮੈਂ ਪਸੰਦ ਨਾ ਕੰਮ ਨਾ ਬੋਲ। ਥੱਪੜ ਮਾਰਨਾ ਬੁੱਥੀ ਤੇ ਰੱਬ ਨਾ ਕਿਸੇ ਦਾ ਸੋਨਾ ਬਕਾਵੇ।
ਆ ਤੁਹਾਡਾ ਰਖਾਤਾ ਜਿਹੜਾ ਉਹ ਬੈਠ ਜਾਣਾ ਮੈਨੂੰ ਲੱਗਦਾ
ਉਹ ਛੁਡਾ ਦੂ ਰੱਬ। ਫੇਰ ਕੀ ਹੋਇਆ ਦਿਨਾਂ ਸੁਧਾ ਤੇ ਰੱਖ- ਰੱਖੀ ਦੇਈ ਆ। ਪੈਸੇ ਚੱਕੀ ਦੇਈ ਆ ਮੈਂ ਮਾਸੀ ਪਾ ਮਾਸੀ।
ਆ ਬੱਕੀ ਬਹਿ ਕੇ ਤੂੰ ਇਹਦੇ ਇਹਦੇ ਕੋਲ ਨਹੀਂ ਆਉਣਾ ਕਿਸੇ ਨੇ ਵੀ।
ਭੈਣ। ਹੈਰਾਨ ਹੋਵੋ ਪਰੇਸ਼ਾਨ ਹੋਵੋ।
ਇੱਕ ਮਿੰਟ ਉਹ ਪੱਦ ਪੁੱਦ ਨਿਕਲ ਜਾਂਦਾ ਹੁੰਦਾ ਇੱਦਾਂ ਉਹ ਐਵੇਂ ਸਮੈਲ ਤੋਂ ਵੀ ਡਰਦੀ ਆ ਉਹ। ਇਹ ਗਾਸ ਵਾਲੇ ਦਾ ਸਾ- ਤੂੰ ਤੈਨੂੰ ਉਹਦੇ ਮੋਹਰ ਨੂੰ ਆਈ ਜਾਂਦੀ ਆ। ਕਿੱਥੇ ਜਾ
ਹਾਏ ਹਾਏ
ਓਏ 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 ਉਹਦੀ ਲੱਤ ਬਾਂਹ ਓਏ ਗੋਪੀ ਉਹਦਾ ਦਿਲ ਸਿਰ ਦਾ ਸਾਈਂ ਦੇਖਦਾ ਔੜਾ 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 ਦੇਖਦਾ ਉਹਦੇ ਆਲੂ।
ਇੱਥੇ ਬਹਿ
ਮੈਂ ਮੇਰੀ ਬਾਟੀ ਨੂੰ ਕਿੱਦਾਂ ਘੜੀਸਿਆ। ਬਚ ਲੈ ਜੇ ਬਚ ਹੁੰਦਾ ਫੌਜੀ ਆ
ਸਾਂਗ ਹੱਥ 'ਚ ਹੀ ਆ।
ਸਾਰੀ ਉਮਰ ਇਹਨੇ ਘੜੀਸਿਆ ਉਹਨੂੰ
12 ਵਜੇ ਉਹ ਆ।
ਉਹ ਰਾਮ ਦੇ
ਨਾ
ਮਾਸੀ
ਸਾਰੀ ਉਮਰ ਇਹਨੇ
ਸਾਂਭਾ ਨਹੀਂ ਹੁਣ ਤੇਰੀਆਂ।
ਮਾਸੀ ਅੱਜ ਟੇਚੀ ਆਇਆ ਤੈਨੂੰ ਇੱਥੇ ਕਰਤਾ।
ਸਾਰੀ ਉਮਰ ਇਹਨੇ ਘੜੀਸਿਆ ਉਹਨੂੰ ਉਹਦੇ ਲੱਗੇ
ਜਿੱਦਣ ਬੋਟੀ ਆ ਗਈ ਹੈ ਨਾ
ਜਦੋਂ ਬਾਟੀ ਆ ਗਈ
ਇਹ ਤਾਂ
ਤੈਨੂੰ ਇੱਥੇ ਕਰ
ਮੂੰਹ
ਸਾਨੂੰ
ਦੇਣਾ
ਬਾਹਰ
ਦਰਵਾਜ਼ਿਓਂ ਬਾਹਰ ਕਰ ਦੇਣਾ।
ਤੈਨੂੰ ਬਾਹਰ ਕਰ ਦੇਣਾ ਇਹਨੇ ਮੈਨੂੰ ਪੱਕਾ ਪਤਾ ਹੈ।
ਹੁਣ ਇਹਨੂੰ ਕੀ ਦੇਖਦਾ ਆ?
ਸਾਲਾ ਇਹਨੂੰ ਮੈਂ ਇਹ ਦੇਦਾ ਇਹ ਰੰਗ ਬਣਾਉਣ ਵਾਲੇ ਨੇ ਕਿਹੜੇ ਨੇ ਇਹਦਾ ਇਹ ਰੰਗ ਬਣਾਇਆ
ਉਹਦੇ ਹੱਥ ਵੜਦਾ ਨੇ ਵੀ ਇਦਾਂ ਟੇਚੀ ਕਾ ਬਣੇ ਨਾ
ਇਹ ਗੋਰਿਆਂ ਨੇ ਬਣਾਇਆ ਬਾਹਰ ਲਿਆ ਇਹ ਗੋਰਿਆਂ ਦਾ ਰੰਗ ਵਾ ਬੈਸਟ ਰੰਗ ਮੰਨਿਆ ਉਹਨਾਂ ਨੇ।
ਇਹ ਗੋਰਿਆਂ ਦਾ ਰੰਗ ਆ।
ਟੈਂਟ ਨਾਲ ਦਾ ਟੈਚੀ ਲਿਆ।
ਮੇਰੀ ਗੱਲ ਸੁਣ।
ਸਾਡੇ ਤਾਂ ਮਾਈਆਂ ਵਾਲਾ ਹੁੰਦਾ ਇਹ।
ਉਹ ਉੱਤੇ ਸਮੈਲ ਬਹੁਤ ਸੋਹਣੀ ਆਉਂਦੀ ਹੈ ਨਾ ਟਿੱਚ ਮਰੇ
ਮੇਰੀ ਗੱਲ ਸੁਣ।
ਲੈ
ਉਹ ਇਦਾਂ ਦਾ ਉਦਾਂ ਹੀ ਪਰਫਿਊਮ ਪਰਫਾਰਮ ਪਾ ਕੇ ਰੱਖਦਾ ਹੁੰਦਾ। ਆਈ ਲੈ ਇੱਥੋਂ ਕੋਈ ਦੇ ਦਿੰਦਾ ਤੈਨੂੰ ਸਮੈਲ।
ਤੇ ਮੈਂ ਹੁਣ ਮੇਰੀ ਗੱਲ
ਗੋਪੀ ਲਿਖਿਆ ਵੀ ਹੈ ਤੇਲੇ ਕੁਛ ਓਏ ਆ ਵੇ
ਧੜੀ ਕਿ ਤੇਰੇ ਹੱਥ ਚੋਂ ਗੋਹੇ ਦੀ ਮੌਸਕ ਨਾ ਚੁਗਾਉਂਦਾ ਆ।
ਇਹ ਨੰਬਰ। ਅੱਛਾ ਠੀਕ ਤੇ
ਕਿਹੜਾ ਨੰਬਰ?
ਹਾਂ
ਵੀ ਜੇ ਟੈਚੀ ਨਾ ਆਵੇ ਤਾਂ
ਹੈਲੋ
ਟੈਲੀਫੋਨ ਨੰਬਰ
ਦੂਆ ਦੱਸ ਕੇ ਦੇ। ਅੱਛਾ ਮੇਰੀ ਗੱਲ ਸੁਣ।
ਕਰਦੀ
ਆ ਹੋਇਆ ਕੁਛ ਹੋਇਆ ਕੁਛ।
ਕੀ ਹੋਇਆ?
ਫੋਨ ਤੇ ਹੋਇਆ ਕੁਛ ਕੋਈ ਗੱਲ ਹੋਈ।
ਕੀ ਹੋਇਆ?
ਔਰ ਕੌਣ ਰੁੱਸ ਗਿਆ? ਕਿਤੇ ਭੈਣ ਚੋ ਜਿਆਦਾ ਸਾਲਾ ਵਿਆਹ ਕਾਹਦਾ ਯਾਰ ਦਾ ਸਾਲਾ ਡਰਾਮਾ ਜਾਂ ਮਹਾਭਾਰਤ ਆ।
ਕੋਈ ਰੁੱਸਿਆ।
ਇੰਨੇ ਦਾ ਦੁਰਯੋਧਨ ਹੋਣੀਂ ਨਹੀਂ ਲੜਦੇ ਹੋਣੇ ਜਿੰਨੇ ਸਾਲੇ ਇਹ ਲੜਦੇ ਆ। ਪੰਜੀ ਮਿੰਟ ਹੀ ਪਾਂਡਵ ਤੁਹਾਡੇ ਨਾਲ ਤਾਂ ਪਾਂਡਵ ਚੰਗੇ ਸੀਗੇ ਮਹਾਭਾਰਤ 'ਚ ਇੱਕ- ਏਕਾ ਤਾਂ ਸੀ ਉਹਨਾਂ ਦੇ ਵਿਚਾਰਿਆਂ ਦਾ। ਤੁਹਾਡੇ ਭਰਾਵਾਂ ਦਾ ਹੀ ਏਕਾ ਨਹੀਂ ਕਦੀ ਤੀਏ ਦਿਨ ਉਹ ਲੜ ਪਏ ਰਾਤੀ ਮਾਮਾ ਰੁੱਸ ਗਿਆ।
ਆਹੋ।
ਮਾਸੀ ਆਹ ਫੜ ਇਹਦੇ ਮੂੰਹ ਤੇ ਲਾ।
ਤੁਹਾਡੀ ਚਾਰ ਪੰਜ ਭੈਣਾਂ
ਲਿਆ ਇਹ ਨਹੀਂ ਟਿਕਣਾ ਲਿਆ ਫੜਾ
ਇਹਨੇ ਨਹੀਂ ਟਿਕਣ ਦੇਣਾ ਕੱਲ ਤੂੰ ਆ ਲੈ ਫੜ
ਇਹ ਪੱਪੀ ਕਿੱਦਾਂ ਕਰਨੀ ਐ ਇਹ ਨਾ ਲਾ ਦੇ ਬੁੱਲੇ ਹੀ ਜੁੜ ਜਾਣੇ ਆ। ਆ ਉਹ ਸਿੱਧੀ ਗੱਲ ਆ। ਉਹ 18 ਪਲੱਸ ਬੱਚੇ ਤੇ ਪੂਰਾ ਪ੍ਰਭਾਵ ਪਊਗਾ ਤੁਸੀਂ ਅੱਖਾਂ ਤੇ ਪੱਟੀ ਬੰਨ੍ਹ ਲਓ। ਉਹ ਹਟ ਜਾ ਇਹ ਨਾ ਲਾ ਦੇ ਇਹ ਸੱਚੀ ਇਹ ਬੜਾ ਹਮ, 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 ਖਾਣਾ ਕਿਹਦਾ ਸਾਲਾ ਗਲੂਕੋਜ਼ ਨਾ ਖਾਣਾ।
ਏਦਾਂ ਕਰੀ ਜਾਈ ਬੋਲਣੋਂ ਤਾਂ ਹਟੂਗਾ ਬੋਲਣੋਂ ਤਾਂ ਪਤੇ ਹਟੂਗਾ।
ਹੂੰ ਇੱਕ ਟੇਪ ਚਿੱਟੀ ਚਾਹੀਦੀ ਮਾਸੀ ਕੱਲ ਨੂੰ
ਟੇਪ।
ਇਹ ਸਾਲਾ ਮੈਨੂੰ ਸਮਝ ਨਹੀਂ ਆਉਂਦੀ ਪੈ ਜੋ ਪੀਲਾ ਰੰਗ ਬਾਕੀ ਸੁੱਚਾਂ ਤੇ ਕਾਹਦੇ ਨਹੀਂ ਹੋਇਆ?
ਇਹ ਫੇਰ ਇਹ ਇਹ ਲਾਵਾਂ ਵੇਲੇ ਚੁੱਪ ਕਰ ਜੂਗਾ ਮਾਸੀ
ਉਹ ਕਾਲਾ ਪੀਲੇ ਤੇ ਉੱਠਦਾ ਜ਼ਿਆਦਾ ਆ ਕਾਲਾ।
ਜਿੱਦਾਂ ਮਾਸੜ ਤੇਰੇ ਤੇ ਉੱਠਿਆ ਨਾ ਚਿੱਟੇ ਦੇ ਨਾਲ ਬਲੈਕ ਮੈਂਸ਼ਨ ਕਰ ਦਿੱਤਾ ਹੈ ਨਾ।
ਜਿੱਦਾਂ ਤੂੰ ਭਾਬੀ ਦੇ ਨਾਲ ਉੱਠਣਾ ਹੁਣ ਤੂੰ ਕਾਲਾ ਉਹ ਚਿੱਟੀ
ਵੀਰੇ ਤੁਹਾਨੂੰ ਅਸੀਂ ਜਨਮ ਦਿੱਤੇ ਹੋਇਆ
ਹਨਾ? ਵਾਈਟ ਤੇ ਬਲੈਕ ਮੈਂਸ਼ਨ ਆਹ ਵੇਖ ਲੈ ਮਾਸੜ।
ਇਹ ਮਾਸੀ ਜਿੱਦਾਂ ਇਹਨੇ ਭਾਬੀ ਦੇ ਨਾਲ ਉੱਠਣਾ ਜਿੱਦਾਂ ਇਹਨੇ ਭਾਬੀ ਦੇ ਨਾਲ ਉੱਠਣਾ ਇਹ ਕਾਲਾ ਚਿੱਟੀ।
ਉਹ ਮੇਰਾ ਤਾਂ ਨਵੀਂ ਜਨਰੇਸ਼ਨ ਆ।
ਤੂੰ ਦੇਖ ਇਹਦਾ ਸ਼ਕਲ ਦੇਖ ਇਹਦਾ।
ਚਿੱਟੀ ਉਹ।
ਹਾਂ, ਇਹਦੀ ਸ਼ਕਲ
ਦੁੱਧ ਵਰਗੀ।
ਮੇਰੀ ਤਾਂ ਨਵੀਂ ਦੇਖੀ ਕਿਤੇ ਪਾਟ ਨਾ ਜਾਵੇ ਜਿੰਨਾ ਦੁੱਧ ਤੂੰ ਕਹਿ ਤਾਂ ਮੈਂ ਕਿਤੇ ਸਪਰੇਟਾ ਆ ਵੈ ਜੋ।
ਇਹਦੀ ਸ਼ਕਲ।
ਇਹ ਸਾਲਾ ਮੈਨੂੰ ਸਾਹ ਰੰਗ ਬਣਾਉਣ ਵਾਲੇ ਨੇ ਵੀ ਕੀ ਸੋਚ ਕੇ ਬਣਾਇਆ।
ਇਹ ਗੋਰੇ ਉੱਧਰ ਇਦਾਂ ਦਾ ਰੰਗ ਪਸੰਦ ਕਰਦੇ ਆ।
ਤੇ ਗੋਰੇ ਜੇ ਪੰਜਾਬੀ ਪਸੰਦ ਕਰ ਲੈਣ ਉਹ ਕਿੱਦਾਂ ਦੇ ਹੋਊਗੇ ਮੇਰੇ ਵਰਗੇ?
ਹੂੰ ਤਾਂ ਹੀ ਪਸੰਦ ਆ ਗਿਆ।
ਉਹ ਉਹਦੇ ਮਨਪ੍ਰੀਤ ਦੇ ਵੀ ਇਹ ਪਸੰਦ ਆ
ਓਏ ਭੈਣ ਚੋ ਕੀੜੀ ਆ ਗਈ। ਕੀੜੀ ਆ ਗਈ ਸੀ ਅੰਦਰ ਇੱਥੇ ਭੈਣ ਚੋ ਕਿਸੇ ਨੇ ਨਹੀਂ। ਸਾਲਾ ਕੀ ਕਰੀਏ ਯਾਰ ਭੈਣ ਮਾ
ਚੱਲ ਚੱਕ ਕੇ ਇਹਨੂੰ ਉੱਤੇ ਲੈ ਜਾ।
ਤੂੰ ਹੱਥ ਨਹੀਂ ਲਾਉਣਾ। ਤੂੰ ਏਦਾਂ ਕਰ ਸਟਾਰਬਕ ਜਾ ਕੇ ਆ।
ਕੀ?
ਸਟਾਰਬਕ ਉਥੋਂ
ਕੱਪ ਇੱਕ ਪੱਕਾ ਲਿਆ ਕੇ ਰੱਖ ਲਾ
ਲੱਕੀ ਪਿਆ
ਸਟਾਰਬਕ ਵਾਲਿਆਂ ਦਾ ਤੌਲੀਆ ਤੇ ਚਾਹ ਦਾ ਕੱਪ ਸਾਬਣ ਵੀ ਮੈਨੂੰ ਲੱਗਦਾ ਉਹ ਬਣਾਉਗੇ।
ਹਾਂ
ਆ ਦੇਸੀ ਘੇ ਆ ਡੱਬਾ ਪਿਆ ਵਿੱਚ ਹੋਣਾ ਉਹ ਚ ਘੇ ਹੈਗਾ ਦੇਸੀ ਘੇ ਦਾ ਪਾ ਦੇ
ਨਾ ਉਹ ਆਉਂਦੀ ਦਾ ਕੈਸਟਰੋਲ ਵਧਾ ਦੋ। ਪਾ ਪਾ ਦੇਸੀ ਘੇ। ਇਹ ਤਾਂ ਚਾਹੁੰਦੇ ਆ।
ਉਹ ਮੈਂ ਆਪਣੇ ਜਵਾਈ ਲਈ ਬਣਾਉਣੇ ਆ ਆਪਣੇ ਜਵਾਈ ਲਈ ਮੈਂ ਆਪਣੇ ਜਵਾਈ ਲਈ ਬਣਾਉਣੇ ਆ।
ਆ ਆਉਂਦੀ ਦਾ ਕੈਸਟਰੋਲ ਬਣਾ ਦੋ। ਲੋਕੀ ਚੁੱਲ੍ਹੇ ਚਾੜ੍ਹਦੇ ਆਉਂਦੀ ਮੈਂ ਉਧਰ ਪਸ਼ੂਆਂ ਵਾਲੇ ਚਾੜ੍ਹ ਦੇਣੀ ਆ।
ਤੂੰ ਚਾੜ੍ਹ ਕੇ ਦੇਖੀ ਤਾਂ
ਮੈਂ ਸਵਾਗਤ ਉਧਰ ਕਰਦਾ।
ਦੇਖੀ ਤਾਂ ਹੱਥ ਲਾ ਕੇ ਦੇਖੋ ਮੈਂ ਅਸੀਂ ਕੋਠੇ ਤੋਂ ਨਹੀਂ ਉਤਰਨ ਦੇਣੀ
ਪਹਿਲਾਂ ਗੱਲ ਹੋਈ ਆ ਗੋਹੇ ਕੂੜੇ ਦਾ ਕੰਮ ਕਰੂ ਮੈਂ ਉਧਰ ਸਜਾਉਣਾ ਫੁੱਲ ਫੁੱਲ ਰੱਖ ਕੇ ਐਨ।
ਬੇ ਜਿਹੜੇ ਤਾਂ ਉਹਦੇ ਨਾਂ ਆ ਤੇ ਤੇਰਾ ਗੋਹਾ ਕਿੱਦਾਂ ਚੱਕੂਗੀ ਉਹ
ਨੌ ਕਟਾ ਦੇਣੇ। ਮੈਂ ਦੰਦੀਆਂ ਵੱਢ ਵੱਢ ਕੱਟ ਦੇਣੇ ਏਦਾਂ ਸੱਤੀ ਪਈ ਹੈ
ਲੱਗੀ ਆ ਕਟਾਉਣ ਉਹ ਉਸ ਵੇਲੇ ਉਹ ਰੋਣ ਲੱਗ ਪੈਣਾ।
ਕੱਟੀ ਦਾ ਕਿੱਦਾਂ ਕਰਨੀ ਆ? ਉਹ ਚੱਟੇ ਰੋਵਣ
ਕਿਤੇ ਕ- ਮੈਂ ਕਹਿੰਨੀ ਆ ਕਿਤੇ ਕਮਰੇ 'ਚ ਕੈਲੜੀ ਨਾ ਹੋਵੇ ਉਹ ਰੋਂਦੀ ਨਹੀਂ
ਇਹ ਬਾਬੇ ਦੇਖੇ ਬਾਬੇ।
ਆ ਕੈਲੀ
ਹਟਣਾ
ਉਹ ਸਹੀ ਗੱਲ ਆ ਓਏ ਕੇਰਲੀ ਕੁਰਲੀ ਕੱਢਦਾ
ਕੱਢਦੇ ਜੇ ਕੋਈ ਹੈਗੀ ਆ
ਕੈਲੜੀ
ਜੇ।
ਕੈਲਾ ਦੇਖ ਕੇ।
ਏਦਾਂ ਕੈਲਾ ਦੇਖ ਕੇ ਹਮ,
ਓ ਮਾਈ ਗॉड
ਕੈਲੀ ਦੀ ਗੱਲ ਤੁਸੀਂ ਕਰੀ ਜਾਂਦੇ ਆ
ਮਾਸੀ ਦੇ ਲੈ ਸਪੈਂਸ ਸਪੈਸ਼ਲ ਸਪਾਂਸਰ ਕੀਤਾ ਭਾ ਜਾਰਡਨ ਸੰਧੂ। ਇਹ ਆਪਣਾ ਸਿੰਗਰ ਬਹੁਤ ਤਕੜੇ ਲੈਵਲ ਤੇ ਆ ਭਰਾ ਆਪਣਾ ਜਾਰਡਨ ਸੰਧੂ।
ਰਾਜੀ ਰਹਿ ਮੇਰੇ ਪਾਸ
ਸਵਾਨੇ ਤੇਰਾ ਕੀ ਆਇਆ ਸੀ?
ਸਪੈਸ਼ਲ ਆਇਆ ਮੈਂ ਇਹਦੇ ਵਿਆਹ ਕਰਕੇ ਮਾਸੀ
ਸੰਦੂਕ? ਦੇ ਲੈ ਮੇਰੀ ਘਰ ਵਾਲੀ ਦਾ ਦਾ ਚਾਹ ਆਇਆ ਟੇਚੀ।
ਪੀਲਾ ਟੇਚੀ।
ਪੀਲਾ ਟੇਚੀ। ਸਾਲਾ ਮੇਰੇ 100
ਸਾਰੀ ਦੁਨੀਆ ਹੈਰਾਨ ਹੋਊਗੀ ਦੇਖ
ਹੁਣ ਇਹ- ਹੁਣ ਇਹਨੂੰ ਕਿ ਲੈ ਜਾਵੋ ਕੋਠੇ ਤੇ
ਓਏ ਤੇ ਕੌਣ ਲੈ ਜਵੇ ਤੂੰ ਹੱਥ ਕਿੱਦਾਂ ਕਿ ਲੈ ਜਾਓ ਇਹਨੂੰ ਤੂੰ ਲੈ ਜਾ।
ਹੱਥ ਨਹੀਂ ਲਾਉਣ ਦਿੰਦਾ ਇਹ।
ਲੈ ਜਾਓ ਇਹਨੂੰ ਘਰ ਵਾਲੀ ਮੇਰੀ ਟੇਚੀ ਮੇਰਾ ਇਹ ਤੀਏ ਬੰਦੇ ਦਾ ਕੀ ਰੌਲਾ?
ਲੈ ਫੜਾ ਇਹਨੂੰ ਮੈਂ ਲਿਜਾਵਾਂ
ਆ ਹੱਥ ਮੋਹਣ ਤੇ ਮੋਢੇ ਤੇ ਰੱਖਣਾ ਦੁਬਾਰਾ ਜਾਂ ਨਹੀਂ ਰੱਖਣਾ?
ਆਹੋ ਸਦਾ ਹੀ ਰੱਖਣਾ।
ਆਹੋ ਸਦਾ ਹੀ ਰੱਖ
ਫੇਰ ਦੁਬਾਰਾ ਟੇਚੀ ਵੱਲ ਨੂੰ ਨਹੀਂ ਉੱਠਣਾ ਚਾਹੀਦਾ।
ਉੱਠਣਾ ਹੀ ਚੱਕ ਉੱਤੇ ਲੈ ਚੱਲ।
ਨਾ।
ਹੁਣ ਬੱਸ ਕਰ ਤੇਰਾ
ਆਇਓ ਮੇਰਾ ਦੱਸ ਦੇ ਤਾਂ ਲਕੀਰ
ਆ ਫੇਰ ਆ ਗਿਆ ਸਣੇ ਕੰਗਣ ਦੇ ਗੁੱਟ ਲਾ ਦੂੰ। ਦੁਬਾਰਾ ਮੋਹਣ ਨੂੰ ਬਰਕੀ ਰੋਟੀ ਦੀ ਮੂੰਹ 'ਚ ਨਸੀਬ ਨਹੀਂ ਹੋਣੀ ਇਹਦੇ ਨਾਲ। ਜੇ ਦੁਬਾਰਾ ਟੇਚੀ ਵੱਲ ਨੂੰ ਉਹ ਉਧਰ ਮਾਛੜਾ ਗੋਰੀ ਲਿਆਉਣੀ ਗੋਰੀ।
ਹਾਏ
ਹੈਗੀ ਆ ਨੇਬਰਸ ਉਧਰ ਉਹਨਾਂ ਦੀ ਗਵਾਂਢੀ। ਨੇਬਰਸ ਹੁੰਦੇ ਗਵਾਂਢੀ?
ਆ ਦੇ ਤਾਂ ਲక్ష్ਮਣ ਰੇਖਾ ਫੇਰੀ ਵਾਲੇ ਦੁਆਲੇ।
ਗਵਾਂਢੀ ਬੀਬੀ ਆਲੇ ਦੁਆਲੇ ਘੁੰਮੀ ਜਾਂਦੀ ਲక్ష్ਮਣ ਰੇਖਾ ਉਹ ਇਹਦੀ ਆਰਤੀ ਕਰੋ ਜਾਂ ਆਰਤੀ ਦੀ ਥਾਲੀ
ਮਾਸੀ ਮੈਨੂੰ ਉਹ ਤੇਰਾ ਔਖਾ ਲੱਗਦਾ
ਔਖਾ ਆ
ਲਿਆਓ।
ਤੇਰਾ ਹੀ ਗਾਂ ਔਖਾ ਲੱਗਦਾ
ਉਹ ਮੈਂ ਤੈਨੂੰ ਥੱਪੜ
ਓਏ
ਮੈਂ ਮੈਂ ਕਹਿੰਨੀ ਮਨਪ੍ਰੀਤ ਦੇ ਆਲੇ ਦੁਆਲੇ ਨਾ ਇਹ ਲక్ష్ਮਣ ਰੇਖਾ ਲਾ ਗਏ ਵੀ ਐਨੂੰ ਨਾ ਨੰਗੀ ਉਹੀ ਤਾਂ
ਮਾਰਨਾ। ਮੇਰੇ ਨੇੜੇ ਨਾ ਆਇਓ ਤੁਸੀਂ ਨਾ ਲੰਘਿਓ
ਉਹਦੇ ਕੋਲ ਦੀ ਮੈਂ ਨਹੀਂ ਲੰਘਣਾ ਸੰਗ ਤੇ ਨੇ ਤੂੰ ਟੇਚੀ ਮੈਂ ਤੁਹਾਨੂੰ ਲੰਘਣ ਦੇ ਦੂੰ।
ਨਾ ਤੂੰ ਤਾਂ ਉਹਦਾ ਪ੍ਰਾਹੁਣਾ ਆ।
ਯਾਰ ਹੱਲੇ ਮੈਂ ਇਦਾਂ ਮੈਨੂੰ
ਸੰਗ ਲੱਗਦੀ ਆ।
ਇਹ ਮਾਸੀ ਮੇਰੇ ਨਾਲ ਕੱਲ ਗੱਲ ਕਰਦਾ ਸੀ।
ਅੱਛਾ।
ਕਹਿੰਦਾ ਚਾਰ ਕੁਰਸੀਆਂ ਟੇਬਲ ਮੈਂ ਇੱਥੇ ਲਵਾਉਣਾ। ਕਹਿੰਦਾ ਹੁਣ ਜਿਹੜੇ ਪ੍ਰਾਹੁਣੇ ਆਉਣੇ ਆ ਨਾ ਆਹ ਬੂਹਾ ਟਪਾਉਣੇ ਨਹੀਂ ਕਹਿੰਦਾ।
ਟਪਾਉਣੇ ਨੀ ਹਾਂ ਲੈ ਦੱਸ।
ਇੱਥੇ ਹੀ ਬਿਠਾਉਣੇ ਆ ਕਹਿੰਦਾ ਏਦਾਂ
ਉਹਦੇ
ਦਿਖਾਉਣੇ ਨੀ
ਕਰਨ ਲੱਗ ਪਿਆ ਕਹਿੰਦਾ
ਫ੍ਰੈਗਨੈਂਸ ਹੀ ਨਹੀਂ ਲੈਣ ਦੇਣੀ ਤੁਹਾਨੂੰ ਕਿਸੇ ਨੇ।
ਸੱਚ ਬੋਟੀ ਦੀ।
ਉਹਦੀ
ਕਹਿੰਦਾ ਜਿੰਨਾ ਟਾਈਮ ਮੇਰੀ ਘਰ ਵਾਲੀ ਇੱਥੇ ਰਹੂਗੀ
ਹਾਂ
ਅੱਛਾ
ਸਾਡਾ ਕੋਈ ਵੀ ਪ੍ਰਾਹੁਣਾ ਅੰਦਰ ਨਹੀਂ ਆਊ
ਤਾਂ ਐਂਟਰ ਨਹੀਂ ਹੋਗਾ ਵੇ
ਲਓ
ਐਂਟਰ ਨਹੀਂ
ਹਰਾਮ ਦਿਆ। ਵੇ ਕੰਜਰਾ ਮੇਰੀ ਸੁਣ ਗੱਲ ਕੁੱਤੇ ਦੇ ਹੱਡਾ।
ਆਰਾਮ ਦਾ
ਤੇ ਤੇਰੀ ਬਾਟੀ ਹੁਣ ਆਊਗੀ ਤੇ ਤੂੰ ਕੀ ਸਮਝਦਾ ਤੂੰ ਮੇਰੇ ਰਿਸ਼ਤੇਦਾਰ ਛਡਾ ਦਊਂਗਾ?
ਸਾਨੂੰ ਘਰੋਂ ਕੱਢ ਦੇਣਾ ਹੁਣ
ਘਰੋਂ ਕੱਢ ਦਊਂਗਾ ਤੂੰ?
ਆ ਕੱਢਿਆ ਤਾਂ ਪਿਆ ਹੋਰ ਕਿੱਦਾਂ ਕੱਢਣਾ?
ਇਹ ਕਹਿੰਦਾ ਸੀ ਕਹਿੰਦਾ ਮੈਂ ਮੰਮੀ ਨੂੰ ਵੀ ਉਦੋਂ ਬਾਹਰ ਕੱਢਣਾ ਜਦੋਂ ਉੱਪਰ ਚਲ ਗਈ ਜਦੋਂ ਉਹ ਥੱਲੇ ਆਊ ਮੰਮੀ ਵੀ ਉਦੋਂ ਅੰਦਰ ਰਹੂਗੀ।
ਹਰਾਮ ਦਾ ਦੋ ਕਮਰੇ ਰੱਖੇ ਆ ਉਧਰ ਬੀਬੀ ਵਾਲਾ ਮੈਂ ਕੋਈ ਗੱਲ ਨਹੀਂ। ਕੱਢਦੇ ਅਸੀਂ ਉਧਰ ਚੱਲ ਜਾਣਾ। ਮਾਂ ਪੁੱਤਾਂ ਨੇ ਇੱਕ ਮੇਰੇ ਮੁੰਡੇ ਦਾ ਕਮਰਾ ਇੱਕ ਮੇਰਾ ਕਮਰਾ।
ਅਸੀਂ ਮੈਂ ਤਾਂ ਕੱਲ ਕਹਿੰਦਾ ਮੈਂ ਕਿਹਾ ਦੁਕਾਨਾਂ ਸਾਫ਼ ਕਰਾ ਦਿੰਨੇ ਆ ਆਪਾਂ
ਚੱਲ ਜਾਵਾਂਗੇ ਅਸੀਂ। ਆਹੋ
ਮਾਸੜ ਵੀ ਆਪਣੇ
ਆ ਪਾਪਾ ਪਾਪਾ ਜੀ ਨਾ ਮੇਰੀ ਨਹੀਂ ਕੰਦੀ ਇਦਾਂ। ਇਹ ਮੁੰਡਾ ਹੀ ਵਿਗੜਿਆ ਕੁੱਤੇ ਦਾ ਸਾਡਾ
ਹਾਂ ਤੇ ਤੇ ਤੂੰ ਹੀ ਗੁੱਡੀ ਨਾਲ ਮੂੰਹ ਜੋੜ ਜੋੜ ਗੱਲਾਂ ਕਰਨੀਆਂ ਭੈਣ ਚਵਾਰੇ ਤੋਂ ਹੀ ਨਹੀਂ ਉਤਰਦੀ ਸਵੇਰ ਦੀ ਆ ਕਿਤੇ ਇੰਨਾ ਟਾਈਮ ਥੋੜੀ ਸੁੱਤੇ ਦਾ ਹੁੰਦਾ।
ਇਹ ਹੁਣ ਕੀ ਹੋਇਆ ਤੇ ਬਣਾਉਣੀ ਆ ਕਾਹਦੇ
ਰੋਹ ਰਾਸ ਦਾ ਟਾਈਮ ਆ ਸਵੇਰ ਸਵੇਰੇ ਉੱਠ ਕੇ ਬ- ਚਾਹ ਬਣਾਵੇ ਆਪਣੇ ਤੇਰੇ ਹਨਾ ਭਾਜੀ ਨੂੰ ਦੇਵੇ।
ਚਾਹ ਨਹੀਂ ਪੀਂਦੀ ਭਾਬੀ।
ਲੈ ਜਾ ਕੋਠੇ ਤੇ ਚੜਾ ਲਾ
ਪਰੇ ਹੋ ਜਾ ਪਰੇ ਹੋ ਜਾ
ਦੋ ਲਾਈਨਾਂ ਮਾਰਦੀ ਆ ਆਲੇ ਦੁਆਲੇ ਕੋਈ ਆ ਨਾ ਜਾਵੇ।
ਜਾਰਡਨ ਸਾਈਡ ਹੋ ਜਾ। ਦੇ ਮਾਸੀ। ਉਹ ਹੱਥ ਬਸ ਹੱਥ
ਹਰਾਮ ਦਿਆ ਕੁੱਤੇ ਦਾ ਹੱਡਾ।
ਚਲੋ ਇਹਨੂੰ ਅੰਦਰ ਲੈ ਕੇ ਚਲੋ ਚਲੋ ਪਰੇ ਹੋ ਜਾ। ਏਦਾਂ ਰੋੜਨਾ ਇਹਨੂੰ ਓਏ ਐ ਦੰਦੀ ਵੱਡੂ ਇਹ ਏਦਾਂ ਰੋੜ।
ਮਾਸੀ ਮਾਸੀ ਮੈਨੂੰ ਗੱਲ ਦੱਸ ਇੱਕ।
ਹਾਂ
ਟੇਚੀ ਦਾ ਹੀ ਇੰਨਾ ਖਿਆਲ ਆ।
ਆਹੋ।
ਪਰਸੋਂ ਨੂੰ ਇਹਨੇ ਲੰਮਾ ਪੈਣਾ।
ਆਹੋ ਆ ਲੈ ਲਾ
ਗੱਦਾ ਇਹਦੇ ਕੋਲ ਹੈ ਨਹੀਂ। ਗੱਲਾਂ ਇਹ ਕਰਦਾ ਪ- ਵਹੁਟੀ ਨੂੰ ਉੱਤੇ ਲਿਜਾਣ ਦੀਆਂ। ਦੱਸ ਮੈਨੂੰ ਜਵਾਬ ਦੇ।
ਆਪਾਂ ਤਲਾਈ ਵਿਛਾ ਲਵਾਂਗੇ ਪਹਿਲੇ ਸਮੇਂ ਕਿੱਥੇ ਸੀ
ਸਾਰੀ ਜ਼ਿੰਦਗੀ ਤਲਾਈਆਂ ਤੇ ਲੰਘ ਜਾਣੀ ਕੁੜੀ ਵੀ ਵਿਚਾਰੀ ਅੰਗਰੇਜ਼ੀ ਕਰਦਾ ਨਹੀਂ ਆਪਣੀ ਸ਼ਕਲ ਆਈ
ਤਲਾਈਆਂ 'ਚ ਲੰਘ ਜਾਣੀ। ਦੇਖ ਲਾ ਤੂੰ ਵੇ ਇਹਨੂੰ ਲੈ
ਔਖਾ ਬਹੁਤ ਤੇਰਾ
ਆ ਨਾ ਗੰਦੀ ਬੱਚੇ ਫੜ ਫੜ ਤੂੰ ਕਿੱਦਾਂ ਹੱਥ ਲਾਇਆ ਤੂੰ ਕਿੱਦਾਂ ਹੱਥ ਲਾਇਆ ਇਹਨੂੰ ਲੱਤ ਸਾਬਣ ਨਹੀਂ
ਜਾ।
ਮਾਸੀ ਤੇਲ ਚੋ ਨੌ ਦਾ ਟੇਚੀ ਆਇਆ ਘਰੇ
ਲਾਉਂਦੀ ਤੇਚੀ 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 ਤੇਲ ਚ ਆ ਇਹ ਇਹਨੂੰ ਹੱਥ ਲਾਇਆ ਤੇਲ ਦਾ ਤੇਲ ਇਹ ਉਹ ਦੇਖਿਓ ਉਹਦਾ ਪੈਰ ਮੁੜ ਜਾਣਾ ਪਰੇ ਹੋ ਜਾ, ਪੈਰ ਪੈਰ ਮੁੜ ਲਿਓ ਜਾਨ ਤੁਹਾਨੂੰ ਚੈੱਕ ਕੇ ਐ ਦੇਖਿਆ ਪਰੇ ਓਏ ਸਾਲੇ ਮੋਹਰੇ ਆਉਂਦੇ ਜਾਣ ਕੇ ਉਹਦੇ ਤੇਲ ਜੋਲਡਨ ਤੇਲ
ਪਾਪੀਆ ਦੁਸ਼ਮਣ
ਤੇਲ ਮੰਗਾਇਆ ਰੁਕ ਲਾ
ਉਹ ਸਾਲਾ ਭਰਜਾਈ ਆ ਤੇਰੇ ਇਹਦੇ ਚੁੰਨੀ ਦੇ ਦੇ ਹਾਰੀ ਦੇ ਦੇ ਹਾਂ, ਦੇਰ ਜੇਠ ਮੋਹਰੇ ਖੜੇ ਉਹਦੇ ਚੰਗਾ
ਕਿਉਂ ਚੁੰਨੀ ਦੇ ਦੇਵਾਂ ਮੈਂ
ਆ ਤੇਰੇ ਤੇਲ ਹਾਲੇ ਪਿਆ ਉਰੇ ਆ ਉੱਥੇ ਪਿਆ ਮੈਂ ਦੇਖ ਕੇ ਗਈ
ਲੱਗਦਾ ਓ ਬੀਬੀ ਭੰਗੜਾ
ਉਹ ਦੇਖ ਲਾ ਉੱਧਰ ਉਹ ਹੱਥ ਟੈਚੀ ਆ ਗੱਬੇ ਰੱਖਿਆ ਆ ਸੋਹਣਾ ਵੇ ਕੀੜੀਆਂ ਨਾ ਖਾਣ
ਆ ਮਨਪ੍ਰੀਤ ਅੰਦਰ ਚਲੀ ਆ ਕਰੇ ਚਲੋ।
ਤੇਲ ਨਹੀਂ ਆਇਆ।
ਆ ਗੱਡੀ ਦੇਖੀ ਇੱਧਰ। ਆ
ਰੁਕ ਲਾ ਰੁਕ ਲਾ ਰੁਕ ਲਾ ਰੁਕ ਲਾ ਰੁਕ ਲਾ ਰੁਕ ਲਾ। ਸਗਨ ਵੀ ਲੈਣਾ ਮਾਸੀ ਹੁਣ ਸੋ ਆਇਓ ਨਾ
ਸ਼ਗਨ ਤਾਂ ਲੈਣਾ ਹੀ ਆ
ਮਾਸੀ ਹੁਣ ਤੇਲ ਚਵਾ ਲਿਆ ਸਗਨ ਦਿੰਦਾ
ਮੈਨੂੰ ਤਾਂ ਦਊਂਗਾ ਵੀ ਤੇਲ ਚੁਆਈ
ਫੜ ਮਾਸੀ ਇੱਥੇ ਲੰਘਣੇ ਤੇ ਆਪਾਂ
ਤੂੰ ਜੇ ਕੋਲ ਨਾ ਆਈ ਫੇਰ ਤਾਂ ਸਾਰੀ ਦੁਨੀਆ ਤੇਰੇ ਲਈ ਆ। ਜੇ ਕੋਲ ਆ ਗਏ ਫੇਰ ਮੋਹਣ ਵੀ ਨਹੀਂ ਤੇਰਾ ਰਹਿਣਾ।
ਤੂੰ ਹਰਾਮ ਦਾ ਬੋਲਦਾ ਦੇਖ ਲੈ ਕਿੱਦਾਂ
ਸਿੱਧੀ ਗੱਲ ਆ।
ਕੀ ਕਹਿ ਕੇ
ਲੈ
ਆ ਤੈਨੂੰ ਭੁੱਲ ਗਈ ਹੁਣ ਇਹਨੂੰ ਸਾਰਾ ਕੁਝ ਹੋ ਗਿਆ ਭੁੱਲ ਗਿਆ ਤੈਨੂੰ। ਪਹਿਲਾਂ ਦੇਖ ਲੈ ਮਾਸੀ ਜੀ ਮਾਸੀ ਜੀ।
ਮਾਸੀ ਨੇ ਭੈਣ ਦਾ ਕੁੰਡਾ ਕਰਾ ਲਿਆ ਸ਼ਰਟ ਪਾ ਕੇ।
ਹੁਣ
ਲੈ ਫੇਰ
ਭੈਣਾ ਕਿਰਾਇਆ ਤੋਂ ਕਿਹੜੀ ਦੁਕਾਨ ਤੋਂ ਲੈਣੀ ਆ
ਜਿੱਦਾਂ ਤੇਲ ਤੂੰ ਚਵਾਇਆ ਉਦਾਂ ਪੈਸੇ ਇਹਦੇ ਤੇ ਪਰੇ ਮੇਰਾ ਮਮ ਖੁਸ਼ਬੂ ਲੱਗ ਜਾਂਦੀ ਹੁੰਦੀ ਖੁਸ਼ਬੂ ਸੱਚ ਖੁਸ਼ਬੂ ਲੱਗ ਜਾਂਦੀ ਹੁੰਦੀ ਹੈ, ਪਰੇ ਪੈ
ਭੈਣਾ ਗ੍ਰਹਿ ਭੈਣ ਗ੍ਰਹਿ ਤੋਂ ਕਿਹੜੀ ਦੁਕਾਨ ਤੋਂ ਪੱਗਾਂ ਲੈਂਦੀ ਹੁੰਦੀ
ਚੱਕ ਕੇ ਚੱਕ ਕੇ ਮੰਗਾ।
ਏ ਦਾ
ਆ
ਪੱਗਾਂ
ਸਾਲੇ ਬ੍ਰੈਡ ਪੈ
ਹਾਂ ਗ੍ਰਹਿ ਤੋਂ
ਉੱਥੇ ਪੱਗਾਂ ਦੀ ਦੁਕਾਨ ਹੈ
ਆ ਅਮਨ ਨਾਲ ਗੱਲ ਕਰੀਓ ਪੁੱਛਦੀ ਆ।
ਹਾਂ ਅਮਨ ਇੱਥੇ ਪੱਗਾਂ ਦੀ ਦੁਕਾਨ ਆ।
ਹਮ, ਭਾਰੀ ਆ ਨਾ ਦੇਖਣ ਨੂੰ ਤਾਂ ਮਤਕਲੀ ਜਿਹੀ ਲੱਗਦੀ ਹੈ ਏ ਉਹ ਰੋੜ ਗਈ ਰੋੜ ਗਈ ਰੋੜ ਗਈ।
ਓਏ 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 ਓਏ, ਓਏ, ਦੇਖੀ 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 ਦੇਖੀ।
ਉਹ ਦੇਖ ਇਹਨੂੰ ਅੰਦਰ ਰੱਖੋ ਮੈਂ ਤਾਂ ਤਾਂ ਐਵੇਂ ਪੈਰ ਪੂਰ ਰੱਖ ਕੇ ਇਹ ਚੱਲ
ਚੱਕ। ਤੂੰ ਤਾਂ ਭਾਬੀ ਹੁਣੇ ਖੂੰਜੇ ਲਾ ਤੇ।
ਆਪਾਂ ਤਾਂ ਖੂੰਜੇ ਲਾ ਕੇ ਰੱਖਣੀ ਹੈ ਇਹਨੂੰ ਵਿੱਚ ਨੂੰ ਰੱਖੋ ਏਡੀ ਸਿਰੀ ਨਾ ਚੱਕੋ ਜਾਨ।